ਕਰੀ ਜਾਂਦੇ। ਜਬਰ ਨਾਕਾਮੀ ਹੋ ਜਾਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜਬਰ ਤੇ ਮੂੰਹ ਦੀ ਖਾਣੀ। ਯਕੀਨਨ ਹੈ, ਇਤਿਹਾਸ ਦੇ ਵਿੱਚੋਂ ਭਾਵੇਂ ਜ਼ਫਰਨਾਮੇ ਦੀ ਆਪਾਂ ਤੁਕ ਲਈਏ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, "ਚੂੰ ਕਰ ਅਜ਼ ਆਮ ਹੀਲ ਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾਦ ਸ਼ਮਸ਼ੀਰ ਦਸਤ।" ਭਾਵੇਂ ਬਾਬੇ ਨਾਨਕ ਦੇ ਫਲਸਫੇ ਤੋਂ ਲੈ ਲਈਏ, ਜਦੋਂ ਬਾਬਰ ਨੂੰ ਜਾਬਰ ਕਿਹਾ ਜਾਂਦਾ ਹੈ, ਤਾਂ ਪਾਤਕੀ ਜਨ ਲੈ ਕਾਬਲੋਂ ਧਾਇਆ ਤੋਂ ਗੱਲ ਕਰਦੇ ਹਾਂ, ਤਾਂ ਇਤਿਹਾਸ ਆ ਸਾਡੇ ਕੋਲੇ ਪੁਰਖਿਆਂ ਦਾ, ਸਾਡੇ ਕੋਲੇ ਉਹਨਾਂ ਲੜਨ ਵਾਲੇ ਲੋਕਾਂ ਦਾ, ਪੰਜਾਬ ਦੀ ਵਿਰਾਸਤ ਦਾ, ਪੰਜਾਬ ਦੇ ਸੱਭਿਆਚਾਰ ਦਾ, ਕਿ ਜਦੋਂ ਕਿਸੇ ਮੌਕੇ ਤੇ, ਜਦੋਂ ਜਦੋਂ ਕਿਸੇ ਹਾਕਮ ਨੇ, ਜਦੋਂ ਕਿਸੇ ਹਕੂਮਤ ਨੇ ਆਪਣੇ ਲੋਕਾਂ ਦੀ ਰੱਖਿਆ ਕਰਨ ਦੀ ਬਜਾਏ ਉਹਨਾਂ ਦਾ ਘਾਣ ਕਰਨ ਦਾ ਰਾਹ ਚੁਣਿਆ, ਤਾਂ ਯਕੀਨਨ, ਤਾਂ ਸੁਭਾਵਿਕ ਲੋਕ ਉਸ ਦੇ ਵਿਰੋਧ ਦੇ ਵਿੱਚ ਖੜ੍ਹੇ ਹੋਏ ਆ, ਜਿਹੜੇ ਮਰਜ਼ੀ ਖੇਤਰ ਦੀ ਗੱਲ ਹੋਵੇ। ਤਾਂ ਜਦੋਂ ਇਹ ਗੱਲ ਉਹਨਾਂ ਰੋਸ਼ਨ ਦਿਮਾਗ ਲੋਕਾਂ 'ਚ ਆ ਕੇ ਹੋਵੇ, ਜਦੋਂ ਉਹਨਾਂ ਪੜ੍ਹਨ ਤੇ ਪੜ੍ਹਾਉਣ ਵਾਲੇ ਲੋਕਾਂ 'ਚ ਸਰਕਾਰ ਅਜਿਹਾ ਲੈ ਕੇ ਆਵੇ, ਜਿਨ੍ਹਾਂ ਨੂੰ ਲੋਕਾਂ ਨੂੰ ਸਮਝਾਉਣਾ ਬਹੁਤ ਸੌਖਾ ਹੈ, ਜਿਨ੍ਹਾਂ ਕੋਲੇ ਸਾਰੇ ਹੁਨਰ ਹੈ ਕਿ ਆਪਣੀ ਗੱਲ ਬਹੁਤ ਸੌਖੇ ਤਰੀਕੇ ਦੇ ਨਾਲ, ਸਾਰਿਆਂ ਤਰੀਕਿਆਂ ਦੇ ਨਾਲ ਲੋਕਾਂ 'ਚ, ਸਮਾਜ 'ਚ, ਸੰਸਾਰ 'ਚ ਰੱਖ ਸਕਦੇ ਆ, ਤਾਂ ਉੱਥੇ ਜੇ ਕੋਈ ਇਹੋ ਜਿਹੀ ਮੋਦੀ ਹਕੂਮਤ ਅਜਿਹਾ ਏਜੰਡਾ ਲੈ ਕੇ ਆਉਂਦੀ ਹੈ। ਮੇਰੇ ਯਾਦ ਆ ਪਿਛਲੇ ਸਾਲ ਦੀ, ਇੱਕ ਸਾਲ ਹੋਇਆ ਘਟਨਾ ਇਸੇ ਯੂਨੀਵਰਸਿਟੀ ਦੀ ਜਦੋਂ ਵਾਪਰੀ ਹੈ, ਜਦੋਂ ਲਾਠੀ ਚਾਰਜ ਹੁੰਦਾ ਹੈ, ਕੱਲੇ ਇੱਥੇ ਹੀ ਨਹੀਂ, ਭਾਵੇਂ ਮੋਦੀ ਹਕੂਮਤ ਹੈ, ਭਾਵੇਂ ਸਟੇਟ ਦੀ ਹਕੂਮਤ ਹੈ, ਜਦੋਂ ਜਦੋਂ ਉਹਨਾਂ ਨੂੰ ਇਸ ਗੱਲ ਦਾ ਭੁਲੇਖਾ ਰਿਹਾ ਕਿ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਭਜਾ ਕੇ ਸ਼ਾਇਦ ਅਸੀਂ ਆਪਣੀ ਸੱਤਾ ਸਥਾਪਤੀ ਨੂੰ ਬਣਾ ਕੇ ਰੱਖ ਲਾਂਗੇ, ਸਾਡੀ ਸੱਤਾ ਰਹੂਗੀ, ਤਾਂ ਉਸ ਦਾ ਮੋੜਵਾਂ ਜਵਾਬ ਭਾਵੇਂ ਕਾਲੇ ਕਾਨੂੰਨਾਂ ਤੋਂ ਲੈ ਲਈਏ, ਭਾਵੇਂ ਲਾਲਾ ਬਾਂਕੇ ਦਿਆਲ ਦੀ ਉਹ ਕਵਿਤਾ ਜਦੋਂ ਅਸੀਂ ਪੜ੍ਹਦੇ ਹਾਂ, ਜਦੋਂ ਪਗੜੀ ਸੰਭਾਲ ਜੱਟਾ ਲਹਿਰ ਚੱਲਦੀ ਹੈ, ਉਦੋਂ ਤੋਂ ਲੈ ਲਈਏ, ਤਾਂ ਯਕੀਨਨ ਚਾਹੇ ਉਹ ਕਰਤਾਰ ਸਿੰਘ ਸਰਾਭੇ ਦਾ ਇਤਿਹਾਸ ਹੈ, ਚਾਹੇ 7 ਤੇ 9 ਸਾਲਾਂ ਦਾ ਇਤਿਹਾਸ ਹੈ, ਜਦੋਂ ਲੱਗਦਾ ਹੈ ਹਕੂਮਤ ਨੂੰ ਕਿ ਸਾਰੇ ਲੋਕਾਂ ਦੀ ਜ਼ਬਾਨ ਬੰਦ ਕਰਤੀ, ਕਿ ਸਾਰਿਆਂ ਨੂੰ ਅਸੀਂ ਡੱਕ ਲਿਆ, ਸਾਰਿਆਂ ਨੂੰ ਭਜਾ ਲਿਆ, ਤਾਂ ਉਦੋਂ ਵੀ ਇੱਕ ਆਵਾਜ਼ ਬੋਲਦੀ ਹੈ, ਉਦੋਂ ਵੀ ਇੱਕ ਨੀਹਾਂ 'ਚ ਖੜ੍ਹ ਕੇ ਆਵਾਜ਼ ਬੋਲਦੀ ਹੈ, ਉਦੋਂ ਵੀ ਇੱਕ ਕਿਲ੍ਹੇ 'ਚੋਂ ਆਵਾਜ਼ ਬੋਲਦੀ ਹੈ, ਇੱਕ ਜੈਕਾਰਾ ਬੋਲਦਾ ਹੈ, ਇੱਕ ਨਾਅਰਾ ਬੋਲਦਾ ਹੈ, ਤਾਂ ਉਹ ਇਸ ਮੌਕੇ ਦੀਆਂ ਹਕੂਮਤਾਂ ਨੂੰ ਭਾਜੜਾਂ ਪਾਉਂਦੇ ਰਹੇ ਹੈ। ਤਾਂ ਸਮੁੱਚਾ ਸੰਸਾਰ ਅੱਜ ਇਸ ਗੱਲ ਤੋਂ ਅਗਵਾਈ ਲੈ ਰਿਹਾ ਹੈ। ਕਿਸਾਨੀ ਦੇ ਮਸਲੇ 'ਚ ਅਗਵਾਈ ਅਸੀਂ ਲੈ ਚੁੱਕੇ ਹਾਂ, ਸਾਰਿਆਂ ਨੇ ਆਪਾਂ ਉਸ ਪ੍ਰੈਕਟਿਸ ਦੇ ਵਿੱਚੋਂ ਲੰਘੇ ਹਾਂ। ਜਵਾਨੀ ਦੇ ਮਸਲੇ ਤੇ ਆ ਕੇ ਗੱਲ ਖੜ੍ਹ ਗਈ ਹੈ, ਕਿਉਂਕਿ ਜੇ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਦੂਜੇ ਪਾਸੇ ਤੋਂ ਲੱਗਦੇ ਰਹੇ ਹੈ, ਸਰਹੱਦਾਂ ਤੇ ਸਾਡੇ ਰੋਟੀ ਖਾਤਰ ਢਿੱਡ ਲੜਦੇ ਰਹੇ ਹੈ, ਆਪੋ ਆਪਣੇ ਢਿੱਡ ਦੀ ਆਂਦਰਾਂ, ਆਪਣੇ ਢਿੱਡ ਦੀ ਅਗਨ ਬੁਝਾਉਣ ਵਾਸਤੇ ਸਾਡੇ ਲੋਕ ਲੜਦੇ ਹੈ, ਜਾਣ ਬੁੱਝ ਕੇ ਹਕੂਮਤਾਂ ਵੱਲੋਂ ਲਕੀਰਾਂ ਕੱਢ ਕੇ ਲੜਾਏ ਜਾਂਦੇ ਹੈ, ਤਾਂ ਉੱਥੇ ਸਾਡੇ ਅਸਲੀ ਜਵਾਨ ਤਾਂ ਇਹ ਹੈ, ਭਾਵੇਂ ਉਹ ਯੂਨੀਵਰਸਿਟੀਆਂ ਦੇ ਵਿੱਚ ਬੈਠੇ ਹੈ, ਭਾਵੇਂ ਕਾਲਜਾਂ ਦੇ ਵਿੱਚ ਬੈਠੇ ਹੈ। ਇਸ ਤੋਂ ਵੀ ਅਗਲਾ ਇੱਕ ਸਟੈਪ, PhD ਦੀਆਂ ਡਿਗਰੀਆਂ ਤੱਕ ਲੈ ਕੇ, ਕੋਈ ਸਮਾਂ ਸੀ ਕਦੇ ਨਾ ਕਦੇ ਰੁਜ਼ਗਾਰ ਦੇ ਕੋਈ ਰਸਤੇ ਖੁੱਲ੍ਹਦੇ ਸੀ, ਤਾਂ PhD ਦੀਆਂ ਡਿਗਰੀਆਂ ਲੈ ਕੇ ਅੱਜ ਸਾਡੇ ਸਾਥੀ ਡਿਪਰੈਸ਼ਨ ਦੇ ਵਿੱਚ ਹੈ, ਅੱਜ ਸਾਡੇ ਸਾਥੀ ਸੁਸਾਈਡ ਕਰ ਰਹੇ ਹੈ। ਵੱਡੀ ਗਿਣਤੀ ਦੇ ਵਿੱਚ ਬੇਰੁਜ਼ਗਾਰਾਂ ਦੇ ਵਿੱਚ ਵੀ ਇਸ ਗੱਲ ਦਾ ਅਲਾਮਤ ਆਈ ਹੈ। ਤਾਂ ਇਸ ਥਾਂ ਤੋਂ ਇਸ ਗੱਲ ਦੀ ਸੇਧ ਬਣਦੀ ਹੈ ਕਿ ਮਸਲਾ ਇਕੱਠੇ ਹੋਏ ਬਿਨਾਂ ਹੱਲ ਨਹੀਂ ਹੋਣਾ। ਜਦੋਂ ਅਸੀਂ ਸਾਰੀਆਂ ਧਿਰਾਂ ਸਿਰ ਜੋੜਦੇ ਹਾਂ, ਭਾਵੇਂ ਉਹ ਕਿਸਾਨ ਹੈ ਜਿਹੜੇ ਸਕੂਲ ਦੇ ਮਗਰ ਦੀ ਵੀ ਨਹੀਂ ਲੰਘੇ ਪਰ ਯੂਨੀਵਰਸਿਟੀ ਦੇ ਵਿੱਚ ਆ ਜਾਂਦੇ ਹੈ, ਭਾਵੇਂ ਕੋਈ ਬੇਰੁਜ਼ਗਾਰ ਹੈ, ਭਾਵੇਂ ਅਧਿਆਪਕ ਹੈ, ਉਹਨਾਂ ਨੂੰ ਲੱਗਦਾ ਕਿ ਸਾਡੇ ਕੋਲੇ ਬਹੁਤ ਤਨਖਾਹਾਂ ਨੇ, 1.5-1.5 ਲੱਖ ਲੈਂਦੇ ਆ, 2-2 ਲੱਖ ਨਾਲ ਗੁਜ਼ਾਰਾ ਕਰਦੇ ਆ। ਪਰ ਜਦੋਂ ਤੁਹਾਡੀ ਅਣਖ ਨੂੰ ਵੰਗਾਰਿਆ ਜਾਂਦਾ, ਚੋਭਾਂ ਲਾਈਆਂ ਜਾਂਦੀਆਂ, ਆਰਾਂ ਲਾਈਆਂ ਜਾਂਦੀਆਂ ਨੇ, ਤਾਂ ਉਦੋਂ ਫਿਰ ਲੋਕ ਨਿਕਲਦੇ ਆ। ਉਦੋਂ ਬਾਅਦ ਜਿਹੜੇ ਛੋਟੇ ਮੋਟੀਆਂ ਦਿੱਕਤਾਂ ਨੇ, ਛੋਟੇ ਮੋਟੀਆਂ ਰੋਕਾਂ ਨੇ, ਪਿਛਲੇ ਦਿਨਾਂ 'ਚ ਤੁਸੀਂ ਵੇਖਿਆ ਭਾਵੇਂ ਦਿੱਲੀ ਦੇ ਵਿੱਚ ਭਾਵੇਂ ਇੱਥੇ, ਤਾਂ ਬੀਤੇ 2 ਤਰੀਕ ਨੂੰ ਅਸੀਂ ਜਾ ਕੇ ਹਰਮੀਤ ਸੰਧੂ ਦੇ ਵੀ ਕਰਕੇ ਆਏ ਆ, ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਚੋਣ ਲੜਦਾ ਸੀਗਾ 2 ਨਵੰਬਰ ਨੂੰ ਤਰਨਤਾਰਨ ਦੇ ਵਿੱਚ। ਉੱਥੇ ਵੀ ਇਸੇ ਬੇਰੁਜ਼ਗਾਰ ਸਾਂਝੇ ਮੋਰਚੇ ਨੇ ਜਿਹੜੇ ਉਹਨਾਂ ਦੇ ਆਪਣੇ ਨਿੱਜੀ ਦਫ਼ਤਰ ਸੀ ਦੂਰ, ਉਹਨਾਂ ਦੇ ਬੈਰੀਕੇਡ ਪੱਟੇ ਆ ਤੇ ਉਹਨਾਂ ਦੇ ਦਫ਼ਤਰਾਂ ਤੇ ਕਬਜ਼ਾ ਕੀਤਾ ਹੈ। ਜਦੋਂ ਤੁਸੀਂ ਨਿਕਲ ਪੈਂਦੇ ਹੋ, ਜਦੋਂ ਅਸੀਂ ਨਿਕਲ ਜਾਂਦੇ ਆ, ਜਦੋਂ ਲੋਕਾਂ ਨੂੰ ਇਹ ਗੱਲ ਲੱਗਦਾ ਹੈ ਕਿ ਸਾਡੀ ਵਿਰਾਸਤ ਹੈ, ਸਾਡੀ ਇਸ ਕਲਚਰ ਨੂੰ ਬਚਾਉਣ ਦੀ ਲੜਾਈ ਹੈ, ਅਸੀਂ ਨਹੀਂ ਪੜ੍ਹਦੇ ਯੂਨੀਵਰਸਿਟੀ ਦੇ ਵਿੱਚ, ਭਾਵੇਂ ਯੂਨੀਵਰਸਿਟੀ ਦੇ ਸਾਡਾ ਕੋਈ ਵਾਸਤਾ ਨਹੀਂ, ਪਰ ਸਾਡੀ ਜਿਹੜੀ ਧਰੋਹਰ ਹੈ ਉਹਨੂੰ ਬਚਾਉਣਾ ਸਾਡਾ ਫਰਜ਼ ਬਣਦਾ। ਸਾਡੇ ਬੱਚੇ ਲੜਦੇ ਆ, ਸਾਡੀਆਂ ਭੈਣਾਂ ਲੜਦੀਆਂ, ਸਾਡੇ ਵਿਦਿਆਰਥੀ ਲੜਦੇ ਆ, ਤਾਂ ਇਸ ਵਾਸਤੇ ਜੋਟੀ ਪਾਉਣੀ ਬਣਦੀ ਹੈ। ਜਦੋਂ ਜੋਟੀ ਪੈਂਦੀ ਹੈ, ਜਦੋਂ ਸਾਂਝ ਪੈਂਦੀ ਹੈ, ਤਾਂ ਫਿਰ ਸੂਆ ਸੂਰਜ ਚੜ੍ਹਦਾ ਹੈ। ਤਾਂ ਉਦੋਂ ਜਿੱਤ ਲੋਕਾਂ ਦੀ ਹੁੰਦੀ ਹੈ। ਉਦੋਂ ਫਿਰ ਇਹਨਾਂ ਮਹਿਲਾਂ ਵਾਲਿਆਂ ਨੂੰ ਬੈਠਿਆਂ ਨੂੰ ਤਰੇਲੀਆਂ ਆਉਂਦੀਆਂ ਨੇ, ਉਦੋਂ ਫਿਰ ਸੋਚਦੇ ਆ, ਉਦੋਂ ਫਿਰ ਬੈਕ ਕਦਮ ਵੀ ਚੱਕਦੇ ਆ, ਭਾਵੇਂ ਉਹ ਗੱਲ ਤੇ ਕਿਤੇ ਨਾ ਕਿਤੇ ਅਨੇਕਾਂ ਵਾਰ ਐਲਾਨ ਕਰਕੇ ਥੁੱਕ ਕੇ ਚੱਟਦੇ ਆ, ਬੈਕ ਜਾਂਦੇ ਆ। ਪਰ ਜਦੋਂ ਤਿੱਖੀ ਤੇ ਲੰਬੀ ਲੜਾਈ ਚੱਲਦੀ ਹੈ, ਸਮਝ ਦੇ ਨਾਲ ਚੱਲਦੀ ਹੈ, ਅਜਿਹੀਆਂ ਲੜਾਈਆਂ ਯਕੀਨਨ ਜਿੱਤੀਆਂ ਜਾਂਦੀਆਂ ਨੇ ਜਿਨ੍ਹਾਂ 'ਚ ਸਮਝ ਬੈਠੀ ਹੈ, ਜਿਨ੍ਹਾਂ 'ਚ ਉਹ ਪ੍ਰੈਕਟਿਸ ਵਾਲੇ ਲੋਕ ਬੈਠੇ ਆ। ਜਿਵੇਂ ਇਸ ਮੋਰਚੇ ਦੇ ਵਿੱਚ ਸਾਡੇ ਵਿਦਿਆਰਥੀ ਸਾਥੀ ਜਿਹੜੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਵੀ ਸ਼ਾਮਲ ਰਹੇ ਹੈ, ਉਹ ਵੀ ਇਸ ਮੋਰਚੇ ਦੀ ਅਗਵਾਈ ਕਰ ਰਹੇ ਆ, ਇਸ ਮੋਰਚੇ ਦੇ ਵਿੱਚ ਸ਼ਾਮਲ ਹੈ। ਤਾਂ ਜਦੋਂ ਅਸੀਂ ਅਜਿਹੀਆਂ ਲੜਦੇ ਆ, ਅਜਿਹੀਆਂ ਲੜਾਈਆਂ ਫਿਰ ਜਿੱਤ ਵੱਲ ਵੱਧਦੀਆਂ ਨੇ, ਨਾਕਾਮੀਆਂ ਨਹੀਂ ਆਉਂਦੀਆਂ। ਅਸੀਂ ਇਹਨਾਂ ਲੜਾਈਆਂ ਤੋਂ ਜਿੱਤਦੇ ਵੀ ਆ ਤੇ ਇਹਨਾਂ ਲੜਾਈਆਂ ਤੋਂ ਸਿੱਖਦੇ ਵੀ ਆ। ਪੰਜਾਬ ਦੇ ਵਿੱਚ ਬੇਰੁਜ਼ਗਾਰਾਂ ਵੱਲੋਂ ਅਸੀਂ ਆਪਣੀ ਲੜਾਈ ਲੜ ਰਹੇ ਹਾਂ ਰੁਜ਼ਗਾਰ ਦੀ, ਭਾਵੇਂ ਉਹ ਸਹਾਇਕ ਪ੍ਰੋਫੈਸਰ ਦੀ ਗੱਲ ਹੋਵੇ, ਭਾਵੇਂ ਉਹ ਮਾਸਟਰ ਕੇਡਰ ਦੀ ਗੱਲ ਹੋਵੇ, ਭਾਵੇਂ ਲੈਕਚਰਰ ਦੀ ਗੱਲ ਹੋਵੇ, ਭਾਵੇਂ ਉਹ ਪ੍ਰਾਇਮਰੀ ਦੀ ਗੱਲ ਹੋਵੇ। ਸਾਂਝੇ ਤੌਰ ਤੇ ਅਸੀਂ ਪੰਜਾਬ ਦੇ ਵਿੱਚ ਇੱਕ ਯੁੱਧ ਚਲਾਇਆ, ਜਿਹਨੂੰ ਅਸੀਂ ਯੁੱਧ ਬੇਰੁਜ਼ਗਾਰੀ ਵਿਰੁੱਧ ਕਹਿੰਦੇ ਆ, ਕਿਉਂਕਿ ਸਰਕਾਰ ਡਰਾਮੇ ਕਰਦੀ ਹੈ, ਪੰਜਾਬ ਸਰਕਾਰ, ਕਿ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ, ਤਾਂ ਤਿੰਨ ਲਾਸ਼ਾਂ ਕੱਲ੍ਹ ਮਿਲੀਆਂ ਨੇ ਬਰਨਾਲੇ ਦੇ ਵਿੱਚੋਂ। ਇੱਕੋ ਦਿਨ ਦੇ ਵਿੱਚ ਤਿੰਨ ਲਾਸ਼ਾਂ ਮਿਲਦੀਆਂ ਨੇ, ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਨਸ਼ਿਆਂ ਦੀ ਹਾਲਤ ਕੀ ਹੈ। ਕੁਝ ਦਿਨ ਪਹਿਲਾਂ 8 ਤਰੀਕ ਨੂੰ ਅਸੀਂ ਤਰਨਤਾਰਨ ਬੈਠੇ ਆ ਧਰਨੇ ਤੇ ਪੱਕੇ ਤੇ, ਤਾਂ ਜਦੋਂ ਸਿਵਲ ਹਸਪਤਾਲ ਦੇ ਗੇਟ ਤੇ ਜਾਂਦੇ ਆ ਤਾਂ ਹਰੇਕ ਦੇ ਹੱਥ ਦੇ ਵਿੱਚ ਜਿਵੇਂ ਪੁਰਾਣੀਆਂ ਸਿਨੇਮੇ ਦੀਆਂ ਟਿਕਟਾਂ ਬਲੈਕ 'ਚ ਮਿਲਦੀਆਂ ਹੁੰਦੀਆਂ ਸੀ, ਤਾਂ ਇਸ ਤਰ੍ਹਾਂ ਦੀਆਂ ਗੋਲੀਆਂ ਵੇਚਦੇ ਫਿਰਦੇ ਆ। ADC ਨੂੰ ਖੜ੍ਹਾ ਕੇ ਕਿਹਾ, SDM ਨੂੰ ਖੜ੍ਹਾ ਕੇ ਕਿਹਾ, ਸਰ ਅਸੀਂ ਇਹ ਸਮਝਦੇ ਹਾਂ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋ ਰਿਹਾ ਹੈ। ਤਾਂ ਉਹ ਚੁੱਪ ਬੈਠੇ ਆ। DSP ਖੜ੍ਹਾ ਉੱਥੇ, ADC ਖੜ੍ਹਾ ਉੱਥੇ, SDM ਖੜ੍ਹਾ ਹੈ, ਤਹਿਸੀਲਦਾਰ ਖੜ੍ਹਾ ਹੈ, ਲਾਲਜੀਤ ਭੁੱਲਰ ਵੀ ਆ ਗਿਆ, ਪਰ ਕੋਈ ਕਾਰਵਾਈ ਨਹੀਂ। ਜਿਵੇਂ ਸੜਕਾਂ ਤੇ ਪੁਰਾਣੇ ਸਮਿਆਂ ਦੇ ਵਿੱਚ, ਸਿਨੇਮਿਆਂ ਦੇ ਵਿੱਚ, ਫਿਲਮਾਂ ਦੇ ਵਿੱਚ ਆਪਾਂ ਦੇਖਦੇ ਸੀ ਬਲੈਕ ਟਿਕਟਾਂ ਮਿਲਦੀਆਂ ਹੋਈਆਂ, ਤਾਂ ਉਸ ਤਰੀਕੇ ਦੇ ਨਾਲ ਨਸ਼ਾ ਵਿਕ ਰਿਹਾ ਹੈ। ਤਾਂ ਸਾਡੀ ਲੜਾਈ ਇਹ ਨਸ਼ਾ ਦੇ ਜਿਹੜਾ ਯੁੱਧ ਵਿਰੁੱਧ ਕਹਿੰਦੀ ਹੈ ਪੰਜਾਬ ਸਰਕਾਰ, ਡਰਾਮਾ ਕੀਤਾ ਜਾ ਰਿਹਾ ਹੈ, ਸਿਰਫ ਭੁਲੇਖਾ ਪਾਇਆ ਜਾ ਰਿਹਾ ਹੈ ਕਿ ਚਿੱਟੇ ਨੂੰ ਜਾਂ ਦੂਜੇ ਨਸ਼ਿਆਂ ਨੂੰ ਖਤਮ ਕੀਤਾ, ਜਾਣਬੁੱਝ ਕੇ ਇਸ ਨਸ਼ੇ ਦੀ ਸਪਲਾਈ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੇ ਜਾਗਦੇ ਲੋਕ ਬੈਠੇ ਹੈ, ਜਿਨ੍ਹਾਂ ਦੇ ਸਿਰਾਂ ਦੇ ਵਿੱਚ ਦਿਮਾਗ ਵੀ ਹੈਗੇ ਹੈ, ਕੱਲੀਆਂ ਸਿਰਾਂ ਤੇ ਧੌਣਾਂ ਤੇ ਸਿਰ ਨਹੀਂ ਟਿਕਾਏ ਹੋਏ, ਉਹਨਾਂ ਦੇ ਸਿਰਾਂ ਦੇ ਵਿੱਚ ਦਿਮਾਗ ਵੀ ਹੈਗੇ ਹੈ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕਿਹੜੇ-ਕਿਹੜੇ ਤਰੀਕੇ ਦੇ ਨਾਲ ਸਾਡੇ ਰੁਜ਼ਗਾਰ ਦਾ ਰਸਤਾ ਬੰਦ ਕੀਤਾ ਜਾ ਰਿਹਾ ਹੈ, ਕਿਹੜੇ ਤਰੀਕੇ ਦੇ ਨਾਲ ਸਾਡੀਆਂ ਸੰਸਥਾਵਾਂ ਹਥਿਆਈਆਂ ਜਾ ਰਹੀਆਂ ਨੇ, ਕਿਹੜੇ ਤਰੀਕਾਂ ਦੇ ਨਾਲ ਸਾਡੇ ਬੋਰਡਾਂ ਤੇ ਕਬਜ਼ਾ ਕੀਤਾ ਜਾ ਰਿਹਾ ਹੈ, ਕਿਹੜੇ ਤਰੀਕੇ ਦੇ ਨਾਲ ਭਗਵੀਕਰਨ ਵਰਗੇ ਸਾਡੇ ਇੱਥੇ ਸਿਲੇਬਸ ਲਾਗੂ ਕੀਤੇ ਜਾ ਰਹੇ ਹੈ। ਦੂਜੀਆਂ ਸਟੇਟਾਂ ਬੈਠੀਆਂ ਨੇ, ਕਈ ਸਟੇਟਾਂ ਦਾ ਇਤਿਹਾਸ ਹੈ ਕਿ ਉਹਨਾਂ ਨੇ ਇਸ ਗੱਲ ਤੋਂ ਹਜੇ ਉਸ ਪਾਸੇ ਨੂੰ ਕਦਮ ਨਹੀਂ ਵਧਾਇਆ। ਪਰ ਸਾਡੀ ਸੂਬੇ ਦੀ ਹਕੂਮਤ ਹੈ, ਫੌਰੀ ਤਿਆਰ ਹੈ, ਵੱਧ ਕੇ ਤਿਆਰ ਹੈ ਕਿ ਜਦੋਂ ਪੰਜਾਬ ਦੇ ਵਿੱਚ ਇੱਕ ਸਿੱਖਿਆ ਐਕਟ ਲਾਗੂ ਹੁੰਦਾ ਹੈ, ਜਿਹਨੂੰ ਇੱਕ ਮਾਸਟਰ ਕੇਡਰ ਦੇ ਵਿੱਚ ਟੈਟ ਦੀ ਪ੍ਰੀਖਿਆ ਵੀ ਆਈ ਹੈ, 2009 ਦਾ ਐਕਟ ਹੈ, 2011 ਚ ਪੰਜਾਬ 'ਚ ਲਾਗੂ ਕੀਤਾ ਗਿਆ। ਤਾਂ ਪਰੰਤੂ ਸਾਡੀ ਹੁਣ ਵਾਲੀ ਹਕੂਮਤ ਆ, ਉਹਨੇ 2 ਸਾਲ ਹਜ਼ਮ ਕਰ ਲਏ, 2 ਸਾਲ ਉਸ ਸਰਕਾਰ ਨੇ ਮੌਕੇ ਦੀ ਨੇ ਹਾਜ਼ਮਾ ਰੱਖ ਲਿਆ ਕਿ ਸ਼ਾਇਦ ਆਪਾਂ ਦੇਖਦੇ ਹਾਂ ਕਿ ਇਹਨੂੰ ਪੰਜਾਬ ਦੇ ਵਿੱਚ ਲਾਗੂ ਕਰਨਾ ਹੈ ਕਿ ਨਾ ਇਸ ਮੱਦ ਨੂੰ। ਪਰੰਤੂ ਮੌਕੇ ਦੀ ਹਕੂਮਤ ਜਿਹੜਾ ਨਵਾਂ ਸਿੱਖਿਆ ਨੀਤੀ ਹੈ, ਤਰਲੋ ਮੱਸੀ ਹੋਈ ਬੈਠੀ ਆ ਉਸ ਨੂੰ ਲਾਗੂ ਕਰਨ ਵਾਸਤੇ। ਸਾਰਾ ਕੁਝ ਸਾਡਾ ਉਹਦੇ ਚੋਂ ਆ ਰਿਹਾ ਹੈ, ਉਹਦੇ ਚੋਂ ਸਾਡੇ ਰੁਜ਼ਗਾਰ ਤੇ ਕਾਂਟੇ ਵੱਜ ਰਹੇ ਹੈ, ਉਹਦੇ ਚੋਂ ਸਾਡੀਆਂ ਸੰਸਥਾਵਾਂ ਖੋਹੀਆਂ ਜਾ ਰਹੀਆਂ ਨੇ। ਸੋ ਬੇਰੁਜ਼ਗਾਰ ਸਾਂਝਾ ਮੋਰਚਾ ਇਹ ਗੱਲ ਸਮਝਦਾ ਹੈ ਕਿ ਇਹ ਲੜਾਈ ਇਕੱਲੇ ਵਿਦਿਆਰਥੀਆਂ ਦੀ ਨਹੀਂ ਹੈ, ਇਹ ਇਕੱਲੇ ਇੱਥੋਂ ਦੇ ਸਟਾਫ ਦੀ ਲੜਾਈ ਨਹੀਂ ਹੈ, ਇਕੱਲੀ ਸੈਨੇਟ ਤੱਕ ਦੀ ਲੜਾਈ ਨਹੀਂ ਹੈ, ਕੋਈ ਸਿੰਡੀਕੇਟ ਤੱਕ ਦੀ ਲੜਾਈ ਨਹੀਂ ਹੈ। ਜੇ ਇਸ ਤੋਂ ਵੱਧ ਕੇ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਮੋਰਚਾ ਯੂਨੀਵਰਸਿਟੀ ਬਚਾਉਣ ਵਾਲੀ ਕਮੇਟੀ ਕਿਸੇ ਹੋਰ ਪਾਸੇ ਨੂੰ ਵਧਦੀ ਹੈ, ਹੋਰ ਲੜਾਈ ਨੂੰ ਵਧਦੀ ਹੈ, ਤਾਂ ਅਸੀਂ ਹਰੇਕ ਤਰੀਕੇ ਦੇ ਨਾਲ ਤਿਆਰ ਹਾਂ, ਕਿਉਂਕਿ ਅਸੀਂ ਫੰਡ ਨਾਲ ਸਹਾਇਤਾ ਨਹੀਂ ਕਰ ਸਕਦੇ, ਖੁਦ ਬੇਰੁਜ਼ਗਾਰੀ ਝੱਲਦੇ ਹਾਂ। ਪਿਛਲੇ ਦਿਨਾਂ 'ਚ ਜਿੰਨੀ ਕੁ ਸਾਡੇ ਤੋਂ ਹਾਜ਼ਰੀ ਲੱਗੀ, ਅਸੀਂ ਲਵਾ ਕੇ ਗਏ ਹਾਂ। ਆਉਂਦੇ ਦਿਨਾਂ 'ਚ ਵੀ ਇਸ ਗੱਲ ਦਾ ਵਾਅਦਾ, ਪਰ ਪਿੱਛੇ ਜਿਹੜੀ ਸਾਡੀ ਘਾਟ ਰਹੀ ਉਹਦੀ ਮਾਫੀ ਮੰਗਦੇ ਹਾਂ। ਆਉਂਦੇ ਦਿਨਾਂ 'ਚ ਜਿੱਥੇ ਕਿਤੇ ਮੋਰਚੇ ਲੱਗਦੇ ਆ, ਜਿੱਥੇ ਕਿਤੇ ਕੋਈ ਬੈਰੀਕੇਡ ਟੱਪਣੇ ਆ, ਪੱਟਣੇ ਆ, ਉਹ ਸਾਡਾ ਕੰਮ ਹੈ, ਸਾਡੀ ਡਿਊਟੀ ਆ। ਤਾਂ ਤੁਹਾਡਾ ਸਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।